ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ ਜੀ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਪਿਛਲਾ ਬਲੌਗ ਦੇਖਿਆ, ਉਹਦੇ ਵਿੱਚ ਨਾ ਨੂਰ ਜਿੱਤ ਕੇ ਆਈ ਸੀ ਤੇ ਨੂਰ ਜਿਹੜਾ ਹੈਗਾ ਸੀਗਾ ਤੇ ਆਪਣੇ ਪਾਪਾ ਤੋਂ ਮੰਗਵਾਏ ਸੀਗੇ, ਮੈਨੂੰ ਸਮਝ ਨਹੀਂ ਲੱਗਦੀ ਵੀ ਕੀ ਸੀਗੇ, ਮਤਲਬ ਸੈਂਡਵਿਚ ਤਰ੍ਹਾਂ ਹੀ ਬਣੇ ਹੋਏ ਸੀਗੇ, ਪੀਜ਼ਾ ਟਾਈਪ ਸੀਗੇ ਹੈ ਨਾ। ਅਤੇ ਇੱਕ ਤਰਨ ਵਾਸਤੇ, ਇੱਕ ਨੂਰ ਵਾਸਤੇ, ਇੱਕ ਮੇਰੇ ਵਾਸਤੇ। ਅਤੇ ਮੰਮੀ ਪਾਪਾ ਜੀ ਇਹ ਚੀਜ਼ ਨਹੀਂ ਖਾਂਦੇ ਅਤੇ ਉਹਨਾਂ ਨੂੰ ਉਹਨਾਂ ਨੇ ਦਹੀਂ ਭੱਲੇ ਲਿਆ ਦਿੱਤੇ ਸੀ। ਅਤੇ ਮੈਡਲ ਜਿਹੜਾ ਤਰਨ ਨੂਰ ਜਿੱਤ ਕੇ ਆਈ ਹੈ ਜੀ ਹੈ ਨਾ। ਅਤੇ ਫਰੈਂਡਸ, ਬਲੌਗ ਕਾਫੀ ਦਿਨਾਂ ਤੋਂ ਮੈਂ ਨਹੀਂ ਆ ਰਿਹਾ ਨਾ, ਕਿਉਂਕਿ ਮੈਂ ਕਾਫੀ ਜ਼ਿਆਦਾ ਬਿਜੀ ਸੀ। ਆਪਾਂ ਤੁਹਾਡੇ ਤੱਕ ਵੀਡੀਓ ਜਿਹੜੀ ਹੈਗੀ ਨਹੀਂ ਪਹੁੰਚਾ ਸਕੇ, ਸੌਰੀ ਫਰੈਂਡਸ। ਪਰ ਲਗਾਤਾਰ ਆਪਾਂ ਵੀਡੀਓ ਹੁਣ ਤੁਹਾਨੂੰ ਦੇ ਦਾਂਗੇ ਅਤੇ ਬਲੌਗ ਕਾਫੀ ਜ਼ਿਆਦਾ ਪਿੱਛੇ ਚੱਲ ਰਹੇ ਨੇ, ਠੀਕ ਹੈ ਜੀ। ਇੱਧਰ ਆਪਾਂ ਬਾਬਾ ਜੀ ਨੂੰ ਥਾਲ ਲਵਾਇਆ ਹੋਇਆ ਸਭ ਤੋਂ ਪਹਿਲਾਂ, ਅਤੇ ਕਿਉਂਕਿ ਲੱਡੂ ਵੀ ਲੈ ਕੇ ਆਏ ਸੀ ਸਰਦਾਰ ਜੀ ਹੈ ਨਾ। ਅਤੇ ਮੈਂ ਕਿਹਾ ਪਹਿਲਾਂ ਬਾਬਾ ਜੀ ਨੂੰ ਥਾਲ ਲਵਾ ਦਈਏ, ਫਿਰ ਆਪਾਂ ਨੂਰ ਦਾ ਮੂੰਹ ਮਿੱਠਾ ਕਰਵਾਵਾਂਗੇ। ਹਾਂਜੀ, ਆਪਾਂ ਥਾਲ ਚੱਕ ਲਏ ਅਤੇ ਹੁਣ ਆਪਾਂ ਸਾਰੇ ਜਣੇ, ਸਰਦਾਰ ਜੀ ਨਾ ਬੇਸਣ ਦੇ ਲੱਡੂ ਲੈ ਕੇ ਆਏ ਸੀਗੇ ਵੀ ਬਾਬਾ ਜੀ ਨੂੰ ਪ੍ਰਸ਼ਾਦ ਜਿਹੜਾ ਹੈਗਾ ਥਾਲ ਲਵਾ ਲਵਾ ਕੇ ਆਈ ਹਾਂ ਮੈਂ ਬਾਬਾ ਜੀ ਨੂੰ ਪ੍ਰਸ਼ਾਦ ਦਾ। ਆਪਾਂ ਮੱਥਾ ਟੇਕ ਦਾਂਗੇ ਹੈ ਨਾ, ਅਰਦਾਸ ਬੇਨਤੀ ਕਰਾਂਗੇ ਬਾਬਾ ਜੀ ਅੱਗੇ ਹੈ ਨਾ ਵੀ ਤੁਸੀਂ ਇਸੇ ਤਰ੍ਹਾਂ ਹੀ ਬੱਚੀ 'ਤੇ ਮਿਹਰ ਭਰਿਆ ਹੱਥ ਰੱਖਿਓ ਨਾ, ਇਸ ਤਰ੍ਹਾਂ ਹੀ ਤਰੱਕੀਆਂ ਬਖਸ਼ੋ ਉਹਨੂੰ ਹੈ ਨਾ। ਅਤੇ ਨੂਰ ਜਿੱਤ ਕੇ ਆਈ ਹੈ ਜੀ, ਬਹੁਤ ਖੁਸ਼ੀ ਦਾ ਦਿਨ ਅੱਜ ਹੈ ਨਾ। ਅਸੀਂ ਮਤਲਬ ਸਾਰੇ ਜਣੇ ਬਹੁਤ ਜ਼ਿਆਦਾ ਖੁਸ਼ ਹਾਂਗੇ, ਨੂਰ ਬਹੁਤ ਖੁਸ਼ ਆ। ਅਤੇ ਹੈ ਨਾ ਉਹਨਾਂ ਦੀ ਟੀਮ ਜਿੱਤ ਗਈ ਆ ਅੱਜ ਉਹਨਾਂ ਦੇ ਸਕੂਲ ਦੇ ਵਿੱਚ ਹੈ ਨਾ, ਬਰਨਾਲਾ ਵਿਖੇ ਜਿਹੜੀ ਹੈਗੀ ਖੇਡਾਂ ਹੋਈਆਂ ਸੀ, ਕੱਲ੍ਹ ਹੋਈਆਂ ਸੀ। ਅੱਜ ਮੈਡਲ ਮਿਲਿਆ ਉਹਨਾਂ ਨੂੰ, ਅੱਜ ਟਰੋਫੀ ਮਿਲੀ ਆ ਪੂਰੀ ਟੀਮ ਨੂੰ, ਠੀਕ ਆ ਜੀ। ਮੱਧ ਪ੍ਰਦੇਸ਼ ਅਤੇ ਰਾਜਸਥਾਨ ਤੋਂ ਟੀਮਾਂ ਆਈਆਂ ਸੀ, ਜਿਨ੍ਹਾਂ ਨੂੰ ਇਹਨਾਂ ਦੀ ਟੀਮ ਨੇ ਜਿਹੜਾ ਹਰਾ ਦਿੱਤਾ, ਠੀਕ ਆ ਜੀ। ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ ਫਰੈਂਡਸ। ਅਤੇ ਦੇਖੋ ਜੀ ਬੇਸਣ ਦੇ ਲੱਡੂ, ਤੁਸੀਂ ਵੀ ਖਾ ਲਓ ਜੀ ਅਤੇ ਮੇਰੀ ਬੇਟੀ ਨੂੰ ਬਲੈਸਿਸ ਦਿਓ, ਕੰਗ੍ਰੈਚੁਲੇਸ਼ਨਸ ਦਿਓ ਹੈ ਨਾ, ਤਾਂ ਕਿ ਬੱਚੇ ਦੀ ਹੋ ਮਤਲਬ ਇਸ ਤਰ੍ਹਾਂ ਨਾ ਬੱਚੇ ਦੀ ਹੋਰ ਵੀ ਹੌਸਲਾ ਵਧਾਈ ਹੁੰਦੀ ਆ। ਅਤੇ ਸਾਰਿਆਂ ਨੇ ਹੈ ਨਾ ਉਹਨੂੰ ਮਤਲਬ ਕਿ ਸੌ ਸੌ ਰੁਪਈਆ ਦਿੱਤਾ ਗਾ ਇਨਾਮ ਵਜੋਂ ਹੈ ਨਾ। ਮੰਮੀ ਮੰਮੀ ਨੇ ਤਾਂ ਕੱਲ੍ਹ ਹੀ ਦੇ ਦਿੱਤਾ ਸੀਗਾ ਅਤੇ ਸਰਦਾਰ ਜੀ ਨੇ ਵੀ ਅੱਜ ਦਿੱਤਾ ਗਾ, ਮੈਂ ਵੀ ਅੱਜ ਦਿੱਤਾ ਅਤੇ ਤਰਨ ਨੂੰ ਪੰਜਾਹ ਰੁਪਏ ਦਿੱਤੇ ਸ ਸਰਦਾਰ ਜੀ ਨੇ, ਕਹਿੰਦੇ ਤੂੰ ਵੀ ਦੇ ਦੀਦੀ ਨੂੰ। ਅਤੇ ਹੁਣ ਆਪਾਂ ਨਾ ਸਾਰਿਆਂ ਦਾ ਮੂੰਹ ਮਿੱਠਾ ਕਰਾਵਾਂਗੇ, ਪਹਿਲਾਂ ਸਭ ਤੋਂ ਪਹਿਲਾਂ ਨੂਰ ਦਾ ਮੂੰਹ ਮਿੱਠਾ ਕਰਾਵਾਂਗੇ ਆਪਾਂ।
ਸਾਢੇ ਤਿੰਨ ਮੋਟਰ ਛੱਡ ਛੱਡੀ ਤਾਂ ਪਈ ਹੈ। ਆ ਜਾਊਗਾ ਨਹੀਂ ਆ ਜਾਊਗਾ।
ਸਭ ਤੋਂ ਪਹਿਲਾਂ ਨੂਰ ਦਾ ਮੂੰਹ ਮਿੱਠਾ ਕਰਾਵਾਂਗੇ।
So thank you so much video ਦੇਖਣੇ ਕੇ ਲਈ। ਵੀਡੀਓ ਪਸੰਦ ਆਏ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਉਹ ਦੋ ਮਿੰਟ ਆਵਾਜ਼ ਬੰਦ ਕਰ ਦੀ ਟੀਵੀ ਦੀ।
ਤੁਹਾਡਾ ਮੇਰਾ ਚੈਨਲ ਨਹੀਂ ਕੁੱਕਾ। So thank you so much, bye and take care.
ਰੋਕ ਦੇ। ਓਏ ਇੰਨਾ ਉੱਚੀ ਕਿਉਂ ਬੋਲਦਾ ਤੂੰ?
ਹੋ ਗਿਆ ਕਿੱਥੇ ਹੈਗਾ?
ਟੀਵੀ ਤੇ ਦੇਖ ਲੈ ਕਿੰਨਾ ਉਹ ਹੁੰਦਾ।
ਆ ਗਿਆ।
ਪਤਾ ਨਹੀਂ, ਮੰਮੀ ਨੂੰ ਪੁੱਛ ਲਓ। ਮੰਮੀ ਨੇ ਕੱਪੜੇ ਪਾਏ ਨਾ ਸਾਰੇ, ਸਾਰੇ ਕਿਤੇ ਲਾ ਕੇ ਰੱਖਤਾ ਹੋਊਗਾ। ਲਓ ਜੀ, ਆਪਾਂ ਨੂਰ ਦਾ ਮੂੰਹ ਮਿੱਠਾ ਕਰਾਉਣੇ ਆ ਜੀ। ਵੈਸੇ ਤਾਂ ਉਦੋਂ ਪਹਿਲਾਂ ਨਮਕੀਨ ਕਰ ਲਿਆ ਨੇ ਪੀਜ਼ਾ ਖਾ ਕੇ। ਲਓ ਜੀ, ਸਾਰਾ ਖਾਣਾ। ਤੁਹਾਨੂੰ ਪਤਾ ਬੱਚਿਆਂ ਨੂੰ ਮਿੱਠਾ ਘੱਟ ਪਸੰਦ ਆ, ਤੈਨੂੰ ਤਾਂ ਖਾਸ ਕਰਕੇ ਮਿੱਠਾ ਘੱਟ ਪਸੰਦ ਆ। ਲੈ ਤਰਨ, ਤੂੰ ਵੀ ਕਰ ਲਾ। ਨਹੀਂ, ਚਲੋ ਇਹ ਸਾਈਡ 'ਤੇ ਰੱਖ ਲੈਂਦੇ ਹਾਂ। ਠੀਕ ਆ, ਆਪਾਂ ਮੰਮੀ ਪਾਪਾ ਜੀ ਕੋਲ ਲੈ ਕੇ ਚੱਲਦੇ ਹਾਂ ਹੁਣ, ਠੀਕ ਆ, ਉਹਨਾਂ ਨੂੰ ਦਿੰਦੇ ਹਾਂ। ਚਲੋ ਜੀ, ਲਓ ਮੂੰਹ ਮਿੱਠਾ ਕਰ ਲਓ।
ਆਰਾਮ ਲੱਗਿਆ ਵਾ ਬਹੁਤ
ਹੋਰ ਮੇਰਾ ਤਾਂ ਦਰਜਾ ਕੋਈ ਹੋ ਗਿਆ ਇੱਥੇ।
ਹੁਣ ਤੁਹਾਨੂੰ ਕਿਹਾ ਗੋਲੀ ਲੈ ਲਓ, ਹੁਣ ਟੈਨਸ਼ਨ ਕਰੀ ਜਾਂਦੇ ਨੇ।
ਉਹ ਇਹਨਾਂ ਬਲਵਿੰਦਰ ਨੇ ਕਿਹਾ, ਉਹ ਬੋਲਿਆ ਵੀ ਨਹੀਂ ਗਿਆ ਤੂੰ ਸਮਾਰ ਕੇ ਇੱਥੇ ਕਿ ਦੱਸਿਆ ਵੀ ਨਹੀਂ ਗਿਆ।
ਹੋਰ ਦੋ ਉਹ ਹੋ ਗਿਆ ਉਹਦੇ ਇੱਕਦਮ ਸੱਟ ਵੱਜਣ ਨਾਲ।
ਏਦਾਂ ਨਾ ਖੇਲਦੇ ਸੀ ਦੋਨੇ ਤਿੰਨੇ ਜਣੇ।
ਤੇ ਫਰੈਂਡਸ, ਤਰਨ ਨਾਲ ਖੇਡਦੇ ਖੇਡਦੇ ਸੱਟ ਵੱਜੀ ਥੋੜ੍ਹੀ ਢੂਹੀ 'ਚ, ਤਕਲੀਫ ਮੰਨ ਰਿਹਾ ਇਹ ਐਵੇਂ। ਵੈਸੇ ਦਵਾਈ ਮਲਤੀ ਇਹਦੇ। ਖੇਡਦੇ ਖੇਡਦੇ ਬੱਚੇ ਆਪਸ 'ਚ ਖੇਡਦੇ ਸੀ, ਬਸ ਸੱਟ ਖਾ ਕੇ ਬਹਿ ਗਿਆ। ਚਾਰ ਦਿਨਾਂ ਬਾਅਦ ਸਕੂਲ ਜਾਣਾ ਸੀ। ਲੱਡੂ ਲੈ ਲਓ ਤੁਸੀਂ ਵੀ।